ਕਲਾਸ-ਅੱਠਵੀਂ ਬੇਟਾ, ਅੱਜ ਦਾ ਤੁਹਾਡਾ ਜਿਹੜਾ ਕੁਐਸਚਨ ਹੈਗਾ, ਉਹ ਹੈਗਾ ਜੀ ਪ੍ਰਸ਼ਨ ਨੰਬਰ-17, ਦਿੱਤੇ ਹੋਏ ਚੱਕਰ O ਦੀਆਂ ਅਜਿਹੀਆਂ ਦੋ ਛੋਹਤ ਰੇਖਾਵਾਂ ਖਿੱਚੋ ਜੋ ਆਪਸ ਵਿੱਚ ਮਿਲਣ ਅਤੇ ਦਿੱਤੇ ਹੋਏ ਕੋਣ C ਦੇ ਬਰਾਬਰ ਕੋਣ ਬਣਾਉਣ। ਜਿਸ ਤਰ੍ਹਾਂ ਬੇਟਾ ਤੁਸੀਂ ਦੇਖਦੇ ਪਏ ਹੋ, ਇਹ ਅੱਜ ਆਪਾਂ ਸਵਾਲ ਕੰਪਲੀਟ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਜਿਹੜਾ ਦਿੱਤਾ ਹੋਇਆ ਕੋਣ ਲੈਣਾ C, ਠੀਕ ਹੈ, ਜਿਵੇਂ ਤੁਸੀਂ ਦੇਖਦੇ ਪਏ ਹੋ, ਦੋ ਰੇਖਾਵਾਂ ਆਪਸ 'ਚ ਮਿਲਾ ਕੇ ਔਰ ਇਸ ਤਰ੍ਹਾਂ ਆਪਾਂ ਕੋਣ ਲਿਆ। ਫਿਰ ਇੱਕ ਆਪਾਂ ਚੱਕਰ ਲਵਾਂਗੇ, ਠੀਕ ਹੈ, ਇਹ ਚੱਕਰ ਲਵਾਂਗੇ ਕੰਪਾਸ ਦੀ ਸਹਾਇਤਾ ਦੇ ਨਾਲ, ਚੱਕਰ ਬਣਾਵਾਂਗੇ ਆਪਾਂ। ਚੱਕਰ ਬਣਾ ਕੇ ਔਰ ਇਹਨੂੰ ਅਸੀਂ ਸਕੇਲ ਦੀ ਸਹਾਇਤਾ ਦੇ ਨਾਲ ਇਹਦਾ ਅੱਧ ਕਰਾਂਗੇ ਔਰ ਇਹ C ਜਿਹੜਾ ਕੋਣ ਅਸੀਂ ਲੈ ਲਿਆ, ਆਪਾਂ ਇਹ ਇਹਦੇ ਸੈਂਟਰ ਪੁਆਇੰਟ ਤੇ ਬਣਾਵਾਂਗੇ। ਸਭ ਤੋਂ ਪਹਿਲਾਂ ਕੰਪਾਸ ਦੀ ਸਹਾਇਤਾ ਨਾਲ ਆਪਾਂ ਕੋਣ ਨੂੰ ਮਿਣਾਂਗੇ ਔਰ ਅਸੀਂ ਸੇਮ ਕੋਣ ਜਿਹੜਾ ਵਾ ਕੰਪਾਸ ਦੀ ਸਹਾਇਤਾ ਦੇ ਨਾਲ ਇੱਥੇ ਬਣਾਉਣਾ ਸ਼ੁਰੂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿੰਨਾ ਚੌੜਾ ਹੈਗਾ ਕੋਣ, ਉਨੀ ਆਪਾਂ ਕੰਪਾਸ ਲੈ ਕੇ ਤੇ ਆਪਾਂ ਇੱਥੇ ਕੱਟ ਲਗਾ ਤਾ ਔਰ ਸੈਂਟਰ ਪੁਆਇੰਟ ਤੋਂ ਇਸ ਪੁਆਇੰਟ ਨੂੰ ਮਿਲਾ ਕੇ ਆਪਾਂ ਰੇਖਾ ਖਿੱਚਾਂਗੇ। ਇਹ ਸਾਡੀ ਰੇਖਾ ਖਿੱਚੀ ਗਈ ਆ ਔਰ ਇਸੇ ਰੇਖਾ ਦੇ ਉੱਪਰ ਹੁਣ ਅਸੀਂ ਕੀ ਕਰਨਾ ਵਾ, ਇੱਥੇ 90 ਡਿਗਰੀ ਦਾ ਕੋਣ ਬਣਾਵਾਂਗੇ। ਇਸੇ ਪੁਆਇੰਟ ਤੋਂ ਇੱਥੇ ਆਪਾਂ ਕੰਪਾਸ ਦੀ ਸਹਾਇਤਾ ਦੇ ਨਾਲ ਇੱਕ ਚਾਪ ਲਾਵਾਂਗੇ। ਕੰਪਾਸ ਉਨੀ ਖੁੱਲ੍ਹੀ ਰੱਖਣੀ ਆ, ਫਸਟ ਚਾਪ ਔਰ ਉਸ ਤੋਂ ਬਾਅਦ ਸੈਕਿੰਡ ਚਾਪ, ਔਰ ਇਹਨਾਂ ਦੋਨਾਂ ਚਾਪਾਂ ਤੋਂ ਅੱਗੇ ਵਾਲੀ ਚਾਪਾਂ ਅਸੀਂ ਉਹਨਾਂ ਦਾ ਅੱਧ ਕਰਾਂਗੇ ਔਰ ਇਸ ਪੁਆਇੰਟ ਤੋਂ ਜਿੱਥੇ ਦੋ ਚਾਪਾਂ ਦਾ ਅੱਧ ਹੋਇਆ, ਅਸੀਂ 90 ਡਿਗਰੀ ਦਾ ਕੋਣ ਬਣਾ ਲਾਂਗੇ। ਫਿਰ ਇਸੇ ਤਰੀਕੇ ਨਾਲ ਨੀਚੇ ਆਪਾਂ ਇੱਕ ਦੁਬਾਰਾ 90 ਡਿਗਰੀ ਦਾ ਕੋਣ ਬਣਾਵਾਂਗੇ, ਸੇਮ ਉਸੇ ਤਰੀਕੇ ਦੇ ਨਾਲ ਹੀ। ਸੈਕਿੰਡ ਚਾਪ ਔਰ ਇਹਨਾਂ ਦੋਨਾਂ ਚਾਪਾਂ ਤੋਂ ਅਸੀਂ ਅੱਧ ਕਰ ਦੇਣਾ। ਕੰਪਾਸ ਉਨੀ ਖੁੱਲ੍ਹੀ ਰੱਖਣੀ ਬੇਟਾ ਔਰ ਇਸੇ ਤਰੀਕੇ ਦੇ ਨਾਲ ਆਪਾਂ 90 ਡਿਗਰੀ ਦਾ ਕੋਣ ਬਣਾ ਦਿਆਂਗੇ। ਇੱਥੇ ਆਪਾਂ ਇੱਕ ਲਾਈਨ ਲਾਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਅਸੀਂ ਪਹਿਲਾਂ 90 ਡਿਗਰੀ ਦਾ ਕੋਣ ਬਣਾਇਆ ਸੀਗਾ ਔਰ ਦੁਬਾਰਾ ਬਣਾਇਆ, ਇੱਕ ਜਗ੍ਹਾ ਤੇ ਮਿਲ ਰਿਹਾ। ਬੇਟਾ, ਇਹੀ ਸਾਡਾ ਆਨਸਰ ਹੈਗਾ। ਉਹਨਾਂ ਨੇ ਕਿਹਾ ਸੀ ਕਿ ਇੱਕ ਚੱਕਰ ਖਿੱਚਣਾ ਵਾ ਜਿਹਦੀਆਂ ਦੋ ਛੋਹਤ ਰੇਖਾਵਾਂ ਆਪਾਂ ਖਿੱਚੀਆਂ ਹੋਈਆਂ ਨੇ ਔਰ ਜਿੱਥੇ ਮਿਲ ਰਹੀਆਂ ਨੇ, ਉੱਥੇ C ਜਿਹੜਾ ਅਸੀਂ ਕੋਣ ਲਿਆ ਸੀਗਾ, ਉਹਦੇ ਬਰਾਬਰ ਦਾ ਕੋਣ ਇੱਥੇ ਬਣ ਰਿਹਾ ਵਾ। ਠੀਕ ਹੈ, ਜਿਹੜਾ ਨੀਚੇ ਕੋਣ ਬਣ